ਤੇ ਮੈਂ ਇਸ ਗੱਲ ਦੀ ਵਧਾਈ ਦਿੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਵਰਕਰਾਂ ਨੂੰ, ਸਮੁੱਚੇ EMPLOYEES ਨੂੰ, ਜਿਨ੍ਹਾਂ ਨੇ ਅੱਜ ਇੱਕ ਕਰੋੜ ਰੁਪਈਆ ਇਕੱਤਰ ਕਰਕੇ ਚੈੱਕ ਅੱਜ ਦੇ ਦੇਣਾ, ਇੱਕ ਕਰੋੜ ਰੁਪਈਆ ਇਹਨੀ ਦੋ ਚੌਂ ਦਿਨਾਂ ਦੇ ਵਿੱਚ ਫੇਰ ਉਹ ਇਕੱਤਰ ਕਰਕੇ ਦੇਣਾ, ਇਹਨੀ ਦੋ ਕਰੋੜ ਰੁਪਈਆ ਇਹ ਫੰਡ ਰਿਲੀਫ ਜਿਹੜਾ ਆਪਣੇ ਸ਼ੁਰੂ ਕੀਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੜ੍ਹ ਪੀੜਤ ਲੋਕਾਂ ਦੇ ਮੁੜ ਵਸੇਬੇ ਲਈ ਨੀਤੀਗਤ ਰੂਪ ਵਿੱਚ ਕਾਰਜ ਕਰੇਗੀ। ਇਸ ਵਾਸਤੇ ਇੱਕ ਕਮੇਟੀ ਬਣਾਈ ਜਾਵੇਗੀ, ਜੋ ਪੀੜਤਾਂ ਦੀਆਂ ਲੋੜਾਂ ਦੇ ਮੱਦੇਨਜ਼ਰ ਰੂਪਰੇਖਾ ਉਲੀਕੇਗੀ। ਇਹ ਪ੍ਰਗਟਾਵਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਅੱਜ ਦਫ਼ਤਰ ਸ਼੍ਰੋਮਣੀ ਕਮੇਟੀ ਵਿਖੇ ਮੀਡੀਆ ਨਾਲ ਗੱਲਬਾਤ ਕਰਦਿਆਂ ਕੀਤਾ। ਐਡਵੋਕੇਟ ਧਾਮੀ ਨੇ ਕਿਹਾ ਕਿ ਹੜ੍ਹਾਂ ਨਾਲ ਪੰਜਾਬ ਦੇ ਵੱਡੇ ਹਿੱਸੇ ਦਾ ਨੁਕਸਾਨ ਹੋਇਆ ਹੈ, ਜਿਸ ਦੀ ਪੂਰੀ ਤਰ੍ਹਾਂ ਭਰਪਾਈ ਕਰ ਪਾਉਣੀ ਸੰਭਵ ਨਹੀਂ ਹੈ।
ਕਿ ਪਿਛਲੇ ਸਮੇਂ ਦੌਰਾਨ ਆ ਜਿੰਨਾ ਬਾਰਡਰ ਏਰੀਆ ਪਠਾਨਕੋਟ ਤੋਂ ਲੈ ਕੇ ਅਬੋਹਰ ਤੱਕ ਤੇ ਸੁਲਤਾਨਪੁਰ ਲੋਧੀ ਦੀ ਧਰਤੀ, ਇਹ ਬੜੀ ਬੁਰੀ ਤਰ੍ਹਾਂ ਫਲੱਡਸ ਦੇ ਨਾਲ ਪ੍ਰਭਾਵਿਤ ਹੋਇਆ। ਪ੍ਰਭਾਵਿਤ ਨਹੀਂ ਹੋਇਆ, ਇੱਕ ਕਿਸਮ ਦਾ ਕਹਿ ਲਓ ਵੀ ਨਸ਼ਟ ਹੀ ਹੋ ਗਿਆ। ਘਰਾਂ ਦੇ ਵਿੱਚ ਦਸ ਦਸ ਫੁੱਟ ਪਾਣੀ, ਫਸਲਾਂ ਦੇ ਸਾਰੇ ਤਕਰੀਬਨ, ਮੈਂ ਆਪ ਵੀ ਦੌਰਾ ਕਰਕੇ ਆਇਆ ਤੇ ਮੈਨੂੰ ਇਹ ਵੀ ਚਿੰਤਾ ਖਾ ਰਹੀ ਉਹਨਾਂ ਲੋਕਾਂ ਨੂੰ ਵੀ ਕਿ ਝੋਨੇ ਦੀ ਫਸਲ ਤਾਂ ਗਈ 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 ਹਾਂ, ਕਣਕ ਵੀ ਬੀਜੀ ਨਹੀਂ ਜਾਣੀ, ਕਿਉਂਕਿ ਥੱਲੇ ਝੋਨੇ ਦੀ ਪਰਾਲੀ ਹੋ ਗਈ, ਉੱਤੇ ਰੇਤਾ ਪੈ ਗਈ ਤੇ ਉੱਥੇ ਪਤਾ ਨਹੀਂ ਲੱਗਦਾ ਵੀ ਇਹ ਸਮੁੰਦਰ ਆ ਤੇ ਉਹਦੀ ਡਿਮਾਰਕੇਸ਼ਨ ਹੋਣ ਨੂੰ ਵੀ ਵੀ ਕਿਹਦੀ ਕਿਹਦੀ ਪੈਲੀ ਆ, ਕਿੱਥੇ ਕਿੱਥੇ ਆ, ਉਹ ਵੀ ਸਾਰਾ ਸਮਾਂ ਲੱਗੂ। ਸੋ ਇੱਕ ਸਾਡੇ ਲਈ ਇਹ ਦੁੱਖ ਦਾ ਕਾਰਨ ਵੀ ਬਣਿਆ। ਭਾਵੇਂ ਇਸ ਦੁੱਖ ਦਾ ਕਾਰਨ ਬਣ ਵੀ ਸਰਕਾਰਾਂ ਵੀ ਜ਼ਿੰਮੇਵਾਰ ਆ, ਜਿਨ੍ਹਾਂ ਨੇ ਸਮੇਂ ਸਿਰ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ ਤੇ ਮਾਧੋਪੁਰ ਦੇ ਗੇਟ ਦੇ ਚਾਰ ਗੇਟ ਹੀ ਉਖੜ ਗਏ। ਲਗਾਤਾਰ ਪਾਣੀ ਆਉਣ ਨਾਲ ਮੈਂ ਜਿੱਦਣ ਗਿਆ ਸੀ ਉਹਨਾਂ ਏਰੀਆ ਦੇ ਵਿੱਚ ਤੇ ਉੱਥੇ ਗੱਡੀ ਵੀ ਨਹੀਂ ਗਈ, ਟਰੈਕਟਰਾਂ ਤੇ ਸਾਨੂੰ ਚੜ੍ਹ ਕੇ ਜਾਣਾ ਪਿਆ। ਕੁਝ ਏਰੀਆ ਦੇ ਵਿੱਚ ਸਾਨੂੰ ਬੋਟ ਰਾਹੀਂ ਜਾਣਾ ਪਿਆ। ਸੋ ਮੇਰਾ ਕਹਿਣ ਤੋਂ ਭਾਵ ਉਹਨਾਂ ਲੋਕਾਂ ਦੀ ਰਿਕੁਆਇਰਮੈਂਟ ਸੀ ਬੇਸਿਕ ਤੌਰ ਤੇ।
ਉਨ੍ਹਾਂ ਕਿਹਾ ਕਿ ਸ਼੍ਰੋਮਣੀ ਕਮੇਟੀ ਮੁਲਾਜ਼ਮਾਂ ਵੱਲੋਂ ਹੜ੍ਹ ਪੀੜਤਾਂ ਲਈ ਕੀਤੇ ਜਾ ਰਹੇ ਕਾਰਜ ਵਾਸਤੇ ਦੋ ਕਰੋੜ ਰੁਪਏ ਦੇਣ ਦਾ ਫੈਸਲਾ ਕੀਤਾ ਗਿਆ ਹੈ, ਜਿਸ ਤਹਿਤ ਅੱਜ ਇੱਕ ਕਰੋੜ ਰੁਪਏ ਇਸ ਕਾਰਜ ਲਈ ਦਿੱਤੇ ਗਏ ਹਨ। ਉਨ੍ਹਾਂ ਕਿਹਾ ਕਿ ਹੜ੍ਹ ਪੀੜਤਾਂ ਲਈ ਇਕੱਤਰ ਹੋਈ ਰਾਸ਼ੀ ਉਨ੍ਹਾਂ ਦੇ ਮੁੜ ਵਸੇਬੇ ਲਈ ਵਰਤੀ ਜਾਵੇਗੀ।
ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਮਹਿਸੂਸ ਕਰਦੀ ਆ ਕਿ ਆਹ ਜਿਹੜੇ ਹੜ੍ਹ ਹੁਣ ਬਹਿ ਜਾਣੇ ਆ, ਜਿਹੜੇ ਪਾਣੀ ਸੁੱਕ ਜਾਣਾ, ਉਦੋਂ ਬਾਅਦ ਅਸਲ ਰਾਹਤ ਫੇਰ ਉਹ ਬਚਾਅ ਖੇਤਰ ਫੇਰ ਸ਼ੁਰੂ ਹੋਣੇ ਆ। ਉਹ ਮੁੜ ਵਸੇਬੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਮੈਂ ਦੇਖਿਆ ਸੀ ਜਾ ਕੇ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਕਿ ਲੋਕਾਂ ਦੇ ਘਰ ਤਾਂ ਉੱਚੇ ਆ, ਪਰ ਚਾਰ ਚਫੇਰੇ ਪਾਣੀ ਆ।
ਸੋ ਉਹਦੇ ਲਈ ਅਸੀਂ ਯਤਨਸ਼ੀਲ ਰਹਾਂਗੇ ਕਿ ਸਾਰੇ ਮੈਨੇਜਰ ਸਾਹਿਬਾਨ ਨੂੰ ਕਿਹਾ ਕਿ ਸਾਰੇ ਕਾਰਜ ਉਹ ਐਜ it ਜੇ ਤੁਸੀਂ ਕਰੀ ਚਲੋ। ਤੇ ਮੈਂ ਇਸ ਗੱਲ ਦੀ ਵਧਾਈ ਦਿੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਵਰਕਰਾਂ ਨੂੰ, ਸਮੁੱਚੇ EMPLOYEES ਨੂੰ, ਜਿਨ੍ਹਾਂ ਨੇ ਅੱਜ ਇੱਕ ਕਰੋੜ ਰੁਪਈਆ ਇਕੱਤਰ ਕਰਕੇ ਚੈੱਕ ਅੱਜ ਦੇ ਦੇਣਾ, ਇੱਕ ਕਰੋੜ ਰੁਪਈਆ ਇਹਨੀ ਦੋ ਚੌਂ ਦਿਨਾਂ ਦੇ ਵਿੱਚ ਫੇਰ ਉਹ ਇਕੱਤਰ ਕਰਕੇ ਦੇਣਾ, ਇਹਨੀ ਦੋ ਕਰੋੜ ਰੁਪਈਆ ਇਹ ਫੰਡ ਰਿਲੀਫ ਜਿਹੜਾ ਆਪਣੇ ਸ਼ੁਰੂ ਕੀਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਉਹਦੇ ਵਿੱਚ ਇਹਨਾਂ ਦਾ ਧੰਨਵਾਦ ਕਰਦਾ। ਅੱਗੇ ਕਈ ਵਾਰੀ ਹੁੰਦਾ ਸੀ ਸ਼੍ਰੋਮਣੀ ਕਮੇਟੀ ਸਹਿਯੋਗ ਨਹੀਂ ਕਰਦੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਸ ਵਾਰ EMPLOYEE ਨੇ ਇਹ ਦਰਸਾ ਦਿੱਤਾ ਕਿ ਕੁਦਰਤੀ ਆਫਤ ਦੇ ਵਿੱਚ ਅਸੀਂ ਵੀ ਸ਼ਾਮਲ ਹਾਂ।